ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਥੰਬਨੇਲ ਤੁਸੀਂ ਅੱਜ ਦੀ ਵੀਡੀਓ ਦਾ ਦੇਖਿਆ ਹੈ ਕਿ ਅੱਜ ਮੈਂ ਕਹਿ ਰਿਹਾ ਕਿ ਲਾਡੀ ਸ਼ਾਹ ਨੂੰ ਮੰਨਣਾ ਛੱਡ ਦਿਓ ਤੁਸੀਂ। ਇਹ ਤੁਸੀਂ ਜਿਹੜਾ ਸ਼ਬਦ ਆ ਨਾ, ਤੁਸੀਂ ਦਾ ਮਤਲਬ ਇਹ ਉਹਨਾਂ ਨੂੰ ਮੈਂ ਕਹਿ ਰਿਹਾ ਜਿਹੜੇ ਲੋਕ ਜਿਨ੍ਹਾਂ ਦੀ ਮੈਂ ਹੁਣ ਗੱਲ ਕਰਨ ਲੱਗਿਆ ਨਾ, ਮੈਨੂੰ ਪੂਰਾ ਯਕੀਨ ਆ ਕਿ ਉਹਨਾਂ ਬਾਰੇ ਤੁਸੀਂ ਵੀ ਸਾਰਿਆਂ ਨੇ ਕਿਸੇ ਨਾ ਕਿਸੇ ਨੇ ਦੇਖਿਆ ਜ਼ਰੂਰ ਹੋਊਗਾ ਜੋ ਮੈਂ ਦੱਸਣ ਲੱਗਿਆ। ਫੇਸਬੁੱਕ ਚਲਾਉਂਦੇ ਚਲਾਉਂਦੇ ਅਕਸਰ ਕਈ ਮੂਹਰੇ ਨਾ ਪੋਸਟ ਆ ਜਾਂਦੀ ਇਦਾਂ ਦੀ ਕੋਈ, ਜਿਹਦੇ ਵਿੱਚ ਕੀਤੇ ਕਿਰਾਏ ਦੀ ਐਡ ਹੁੰਦੀ ਆ ਕਿ ਜੇ ਕਿਸੇ ਨੂੰ ਵਸ ਦੇ ਵਿੱਚ ਕਰਨਾ, ਵਸ਼ੀਕਰਨ ਵਾਸਤੇ ਤਾਂ ਸਾਡੇ ਨਾਲ ਕੰਟੈਕਟ ਕਰੋ। ਮੀਆਂ ਜੀ ਦੀ ਐਡ, ਕਦੇ ਕਿਸੇ ਕਿਸੇ ਮਤਲਬ ਇਦਾਂ ਦੀਆਂ ਐਡਾਂ ਚੱਲਦੀਆਂ ਰਹਿੰਦੀਆਂ ਨੇ ਕਰਨ ਕਰਾਉਣ ਦੀਆਂ। ਤੇ ਉਹ ਐਡਾਂ ਜਿਹੜੀਆਂ ਆਉਂਦੀਆਂ ਨਾ, ਪੋਸਟਾਂ ਜਿਹੜੀਆਂ ਆਉਂਦੀਆਂ, ਉਹ ਪੋਸਟਾਂ ਆਉਂਦੀਆਂ ਨੇ ਉਹਨਾਂ ਪੇਜਾਂ ਦੇ ਵਿੱਚ ਜਿਨ੍ਹਾਂ ਪੇਜਾਂ ਦੇ ਨਾਮ ਨੇ ਸਾਈਂ ਲਾਡੀ ਸ਼ਾਹ ਸਰਕਾਰ ਦੇ ਨਾਮ ਤੇ, ਬਾਬਾ ਮੁਰਾਦ ਸ਼ਾਹ ਸਰਕਾਰ ਦੇ ਨਾਮ ਤੇ, ਜਾਂ ਜਿਹੜੇ ਬਾਕੀ ਹੋਰ ਫਕੀਰ ਨੇ ਉਹਨਾਂ ਦੇ ਨਾਮ ਤੇ। ਮਤਲਬ ਕਿ ਫਕੀਰਾਂ ਦੇ ਨਾਮ ਦੇ ਪੇਜ ਨੇ ਜਾਂ ਗਰੁੱਪ ਬਣੇ ਹੁੰਦੇ ਨੇ, ਉਹਨਾਂ ਦੇ ਵਿੱਚ ਫੋਟੋਆਂ ਪਾਈਆਂ ਹੁੰਦੀਆਂ ਨੇ ਆਹ ਕਰਨ ਕਰਾਉਣ ਵਾਲੀਆਂ ਮਸ਼ਹੂਰੀਆਂ ਦੀਆਂ। ਸੋ ਇਹ ਗੱਲ ਮੈਂ ਉਹਨਾਂ ਨੂੰ ਕਹਿ ਰਿਹਾ ਕਿ ਭਾਈ ਜੇ ਸਾਈਂ ਜੀ ਦੇ ਨਾਮ ਦਾ ਤੁਸੀਂ ਪੇਜ ਬਣਾਇਆ ਆ, ਸਾਈਂ ਜੀ ਦੇ ਨਾਮ ਦਾ ਤੁਸੀਂ ਗਰੁੱਪ ਬਣਾਇਆ, ਉਸ ਤੋਂ ਬਾਅਦ ਵੀ ਤੁਸੀਂ ਇਹਨਾਂ ਗੱਲਾਂ ਨੂੰ ਪ੍ਰਮੋਟ ਕਰ ਰਹੇ ਹੋ ਕਿ ਕਰਨ ਕਰਾਉਣ ਵਾਲਿਆਂ ਚੱਕਰਾਂ ਦੇ ਵਿੱਚ ਪ੍ਰਮੋਟ ਕਰ ਰਹੇ ਹੋ, ਤਾਂ ਅੱਜ ਮੈਂ ਕਹਿ ਰਿਹਾ ਹਾਂ ਕਿ ਤੁਸੀਂ ਮੰਨਣਾ ਛੱਡ ਦਿਓ ਸਾਈਂ ਜੀ ਨੂੰ। ਸੱਚੀ ਕਹਿਣਾ, ਕਿਉਂਕਿ ਮੈਨੂੰ ਇਹ ਲੱਗਦਾ ਕਿ ਯਾਰ ਜਿਹੜਾ ਇਨਸਾਨ ਸਾਈਂ ਜੀ ਨੂੰ ਜਾਂ ਆਪਣੇ ਪੀਰ ਨੂੰ, ਆਪਣੇ ਗੁਰੂ ਨੂੰ ਇੱਕ ਵਾਰੀ ਮੰਨਣ ਲੱਗ ਜਾਵੇ ਨਾ ਕਿ ਹਾਂ ਇਹ ਮੇਰਾ ਸਾਰਾ ਕੁਛ ਆ, ਉਸ ਤੋਂ ਬਾਅਦ ਉਹ ਕਿਸੇ ਵੀ ਵਹਿਮ ਭਰਮ ਦੇ ਵਿੱਚ ਨਹੀਂ ਪੈਂਦਾ। ਉਹਨੂੰ ਐ ਹੁੰਦਾ ਕਿ ਹਾਂ ਜੇ ਇਹ ਤਕਲੀਫ ਚੱਲ ਰਹੀ ਹੈ ਨਾ, ਮੇਰਾ ਪੀਰ ਬੈਠਾ, ਮੇਰਾ ਸਾਈਂ ਬੈਠਾ, ਉਹ ਆਪਣੇ ਆਪ ਸਭ ਕੁਝ ਠੀਕ ਕਰੂਗਾ। ਮੇਰੀ ਇਹ ਕੋਸ਼ਿਸ਼ ਰਹਿੰਦੀ ਆ ਕਿ ਜਿੰਨਾ ਹੋ ਸਕੇ ਮੈਂ ਇੱਦਾਂ ਦੀਆਂ ਵੀਡੀਓਜ਼ ਬਣਾਉਂਦਾ ਰਹਾਂ ਕਿ ਯਾਰ ਜਿਹੜੇ ਲੋਕ ਵਹਿਮਾਂ 'ਚ ਫਸੇ ਨੇ, ਜਿਨ੍ਹਾਂ ਦੇ ਦਿਮਾਗ ਦੇ ਵਿੱਚ ਕੋਈ ਨੈਗੇਟਿਵਿਟੀ ਆ, ਉਹ ਨਿਕਲ ਜਾਵੇ, ਉਹ ਸਹੀ ਹੋਣ, ਇੱਕਦਮ ਓਕੇ ਰਿਪੋਰਟ ਰਹਿਣ, ਕਾਇਮ ਰਹਿਣ ਉਹ। ਸੋ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਜੇ ਮੇਰੀ ਗੱਲ ਚੰਗੀ ਲੱਗੀ ਤਾਂ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਬਹੁਤ ਜਲਦੀ ਆ ਰਿਹਾ ਜੀ ਗੁਫ਼ਤਗੂ ਵਿਦ ਹੀਰ। jai sai ji ਦੀ।